ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਆਹ ਦ੍ਰਿਸ਼ ਦੇਖ ਕੇ ਮਨ ਨੂੰ ਦੁੱਖ ਹੁੰਦਾ ਹੈ ਜੀ। ਅਸੀਂ ਇਸ ਅੱਗ ਦੇ ਵਿੱਚ ਪਤਾ ਨਹੀਂ ਕਿੰਨੇ ਜੀਵ ਜੰਤੂ, ਪੰਛੀ, ਦਰਖਤ ਮਚਾ ਦਿੰਦੇ ਹਾਂ ਆਏ ਸਾਲ। ਦੋ ਵਾਰ ਸਾਲ ਦੇ ਵਿੱਚ ਅਸੀਂ ਇਹ ਕੰਮ ਕਰਦੇ ਹਾਂ, ਪਰ ਅਸੀਂ ਇੱਕ ਇੰਨਾ ਕੰਮ ਨਹੀਂ ਕਰਦੇ ਵੀ ਇੱਕ ਦਿਹਾੜੀਆ ਹੀ ਲਾ ਦਿਓ ਯਾਰ, ਦਿਹਾੜੀਆ ਲਾ ਕੇ ਅੱਗ ਪਿੱਛੇ ਥੋੜ੍ਹੀ ਜਿਹੀ ਉਹ ਕਰ ਲਓ ਜਾਂ ਇਹਨੂੰ ਵਿੱਚ ਵਾਹ ਲਓ। ਕਿਉਂ ਇੱਦਾਂ ਕਰਦੇ ਹੋ ਭਰਾਵੋ, ਕਿਸਾਨ ਵੀਰੋ? ਬੇਨਤੀ ਹੈ ਤੁਹਾਨੂੰ, ਜੈਸਾ ਬੀਜੇ ਤੈਸਾ ਖਾਏ। ਜੇ ਅਸੀਂ ਪਾਪ ਬੀਜਦੇ ਹਾਂ ਤਾਂ ਪਾਪ ਹੀ ਖਾਵਾਂਗੇ। ਉਹੋ ਜਿਹੇ ਧਨ ਤੋਂ ਕੀ ਕਰਾਉਣਾ ਹੈ ਜਿਹੜਾ ਲੱਖਾਂ ਜੀਵਾਂ ਨੂੰ ਮਾਰ ਕੇ ਪ੍ਰਾਪਤ ਕੀਤਾ ਜਾਵੇ। ਉਹ ਸਾਰਾ ਧਨ ਕੰਮ ਨਹੀਂ ਆਉਂਦਾ ਭਾਈ, ਪਤਾ ਨਹੀਂ ਕਿਹਨੇ ਖਾਣਾ ਹੈ ਤੇ ਪਤਾ ਨਹੀਂ ਕਿਹਨੇ ਉਹਨੂੰ ਵਰਤਣਾ ਹੈ। ਇਸ ਕਰਕੇ ਆਪਦੇ ਹੱਥੀਂ ਇਹ ਪਾਪ ਨਾ ਕਮਾਇਆ ਕਰੋ, ਨਾ ਕਰਿਆ ਕਰੋ। ਕਮ ਸੇ ਕਮ ਕਣਕ ਦੇ ਸੀਜ਼ਨ ਵੇਲੇ ਤਾਂ ਨਾ ਕਰਿਆ ਕਰੋ। ਕੋਈ ਬਹੁਤੇ ਹੀ ਕਣਕ ਦੇ ਸੀਜ਼ਨ ਵੇਲੇ ਵਿੱਚ ਇਹਦੇ ਨਹੀਂ ਰਹਿੰਦਾ ਸਮਾਨ, ਵਾਹ ਲਿਆ ਕਰੋ, ਵਾਹ ਕੇ ਇਹਨੂੰ ਵਿੱਚੇ ਤੁਸੀਂ ਆਪਦਾ, ਬਾਕੀ ਤੁਹਾਡੀ ਮਰਜ਼ੀ ਹੈ ਭਾਈ। ਬਹੁਤ ਦੁੱਖ ਹੁੰਦਾ ਹੈ ਦੇਖ ਕੇ ਜਦੋਂ ਦਰਖਤ ਵਿੱਚ ਮੱਚਦੇ ਹੈ, ਪੰਛੀਆਂ ਦੇ ਆਲ੍ਹਣੇ ਮੱਚ ਜਾਂਦੇ ਹੈ, ਕਿਸੇ ਨੇ ਜਨਮ ਲੈਣਾ ਹੁੰਦਾ ਛੋਟਾ ਜੀਵ ਨੇ, ਉਹ ਮੱਚ ਜਾਂਦੇ ਆ, ਆਂਡੇ ਮੱਚ ਜਾਂਦੇ ਆ। ਵਾਹਿਗੁਰੂ ਸੁਮੱਤ ਦਿਓ ਸਾਡੇ ਵੀਰਾਂ ਨੂੰ। ਧੰਨਵਾਦ ਦੋਸਤੋ, ਵੀਡੀਓ ਵੇਖਣ ਲਈ ਸ਼ੁਕਰੀਆ।